ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਤੁਹਾਨੂੰ ਜਰਸੀ ਵੈੜ ਦਿਖਾਵਾਂਗੇ, ਸੂਈ ਸਵਾਈ ਇਹ ਸੇਲ ਆ, ਡਿਟੇਲ ਇਹਦੇ ਬਾਰੇ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਕਰਮਜੀਤ ਸਿੰਘ ਜੀ, ਪਿੰਡ ਨਾਰਾਇਣਗੜ੍ਹ ਸਿੰਘ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਆ ਗਿਆ ਆਪਣਾ ਸੋਹੀਆਂ।
ਹਾਂਜੀ, ਨਾਰਾਇਣਗੜ੍ਹ।
ਇਧਰੋਂ ਗਹਿਣਾ ਕੋਲੇ ਆ ਗਿਆ, ਇਧਰੋਂ ਮਾਸੀ ਕੇ ਕੋਲੇ ਆ ਗਿਆ ਆਪਣੇ।
ਹਾਂਜੀ ਹਾਂਜੀ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ?
98156 37832।
98157।
56 56।
98156।
37832।
37832। ਜਿਹੜੇ ਆਪਾਂ ਜਰਸੀ ਵੈੜ ਦੇਖੀ ਜਾਂਦੇ, ਇਹ ਕਦੋਂ ਸੂਈ ਹੈ ਜੀ?
ਇਹ 3 ਦਿਨ ਹੋ ਗਏ ਸੂਈ ਨੂੰ।
ਬੱਚਾ ਆ ਗਿਆ ਇਹਦੇ ਪਿੱਛੇ ਮੇਲ ਕਾਫ ਨਾ ਬੱਚਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਜੇਰ ਜਰੋਕਿਆ ਜਮਾ?
ਆ ਜਾਵਾਂ ਉੱਥੇ ਰਹਿਣਾ ਜੀ।
ਠੀਕ ਹੈ, ਕਿੰਨਾ ਕੁ ਦੁੱਧ ਸਟਾਰਟਿੰਗ ਜੇ ਇਹਦਾ ਹੁਣ ਥੱਲੇ ਡੰਗ ਦਾ ਇੱਕ ਟਾਈਮ ਦਾ ਇਹਦੇ ਥੱਲੇ?
ਹੁਣ ਡੰਗ ਦਾ 6 ਲੀਟਰ ਆ ਜੀ।
ਕਹਿੰਦਾ ਬਾ 12 ਲੀਟਰ ਦਿਨ ਦਾ ਦੁੱਧ ਇਹ ਥੱਲੇ ਹਾਜ਼ਰ ਆ।
ਹਾਂਜੀ ਹਾਂਜੀ ਹਾਂਜੀ।
ਚੋਣ ਚਵਾ ਧਾਰ ਧੂਰ ਦੇ ਇੱਕ ਨੰਬਰ ਆ।
ਓਕੇ ਜੀ, ਓਕੇ ਜੀ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਪੂਰੀਆਂ ਸਾਫ ਸੁਥਰੀਆਂ ਮੋਟੀਆਂ ਮੋਟੀਆਂ ਧਾਰਾਂ, ਕੋਈ ਭੂਰ ਸਰਲਾ ਨਹੀਂ। ਸੋ ਕੋਈ ਆਪਾਂ ਬੱਚਾ ਨੀ ਲਾਇਆ, ਇਦਾਂ ਹੀ ਬਹਿ ਕੇ ਮੂਹਰਲੇ ਚ ਹੋਰ ਮਾਰਦੀ ਮਣੇ। ਸੋ ਦੇਖੋ ਚੋਣ ਚਵਾ ਬਿਲਕੁਲ ਇੱਕ ਨੰਬਰ ਆ। ਤੋਰ ਦੀ ਬਾਹਰ ਨੂੰ ਬਸ ਓਕੇ ਆ। ਸੋ ਧਾਰਾਂ ਧੂਰਾਂ ਬਿਲਕੁਲ ਇੱਕ ਨੰਬਰ ਆ ਤੇ ਬਾਕੀ ਕੱਦ ਕਾਠ ਵਧੀਆ ਤੇ ਜਿੰਦ ਜਾਨ ਰਾਜੀ ਸਮੀ ਬਲੀ ਜੀ। ਤੇ ਲੇਵਾ ਦੇਖੋ ਪੂਰਾ ਸਾਫ ਸੁਥਰਾ ਫਾੜੀ ਵਾਲਾ। ਸਵੇਰ ਦਾ ਟਾਈਮ ਆ 6:30 ਵਜੇ ਦਾ। ਚਵਾਈ ਇਹਦੀ ਹਲੇ ਆਪਾਂ ਕਰਨੀ ਆ ਹਨਾ?
ਹਾਂਜੀ ਹਾਂਜੀ।
ਤੇ ਚਵਾਈ ਇਹਦੀ ਹਲੇ ਹੋਣੀ ਹੈਗੀ, ਜਿਵੇਂ ਹਵਾਨਾ ਉਸ ਹਿਸਾਬ ਨਾਲ ਗੈਸ ਕਰ ਲਿਓ, ਕਿਉਂਕਿ 7 ਸਵਾ 7 ਵੱਜ ਜਾਣਗੇ ਚਵਾਈ ਕਰਦੇ ਨੂੰ। ਤੇ ਬਾਕੀ ਲੇਵੇ ਦੀ ਪੂਰੀ ਸਾਫ ਸੁਥਰੀ ਆ, ਜਿੰਦ ਜਾਨ ਵਾਲੀ ਆ। 12 ਲੀਟਰ ਦੁੱਧ ਜਮਾ ਨੈਟ ਹਾਜ਼ਰ ਆ। ਬੱਚਾ ਪਿੱਛੇ ਹੈਗਾ ਮੇਲ ਕਾਫ, ਜਰਸੀ ਵੈੜ ਸੂਈ ਸਵਾਈ, ਜੇਰ ਵਗੈਰਾ ਕੰਮ ਟੋਟਲ ਡਾਨਾ। ਤੇ ਥਣਾਂ ਦੇ ਵਿੱਚ ਵਿੱਥੀ ਦੇਖੋ, ਪੂਰੇ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ। ਤੇ ਰੇਟ ਇਹਦਾ ਆਪਾਂ ਕੀ ਰੱਖਿਆ ਹੈਗਾ?
ਰੇਟ ਬਾਈ 90 ਕਰਾ ਲਓ, 95 ਕਰਾ ਲਓ, 85,000 ਦੀ ਬੈਠ ਦੇ ਦਿਓ।
ਠੀਕ ਹੈ, ਅੰਦਾਜ਼ਾ 12 ਲੀਟਰ ਦੁੱਧ ਹਾਜ਼ਰ ਆ ਵੀ ਕਿੰਨਾ ਦੁੱਧ ਪਾ ਦੂਗੀ ਇਹ?
ਹਾਂਜੀ ਹਾਂਜੀ। ਉਹ ਤਾਂ ਪਿਛਲੇ ਸੂਏ ਦਿੱਤਾ ਜੀ 16 ਲੀਟਰ।
ਐਤਕੀ ਮੰਨ ਕੇ ਚੱਲੇ ਵੀ 16 ਤੋਂ ਪਾਰ ਮੰਨ ਕੇ ਚੱਲੇ।
ਹਾਂਜੀ ਹਾਂ ਹਾਂਜੀ।
ਤੇ ਦੇਣੀ ਆਪਾਂ 85,000 ਦੀ ਆ।
ਹਾਂਜੀ।
ਨੰਬਰ ਬੋਲ ਜੀ ਦੁਬਾਰੇ ਆਪਣਾ।
98156 37832।
98156।
37832।
37832। ਸੋ ਪਿੰਡ ਨਾਰਾਇਣਗੜ੍ਹ ਸੋਹੀਆਂ, ਜ਼ਿਲ੍ਹਾ ਬਰਨਾਲਾ। ਕਿਸੇ ਵੀਰ ਦੇ ਜਰਸੀ ਬੈੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।